ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਮੇਰੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਹਰੀ ਮਿਰਚ ਦੇ ਆਚਾਰ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਹਰੀ ਮਿਰਚ ਦਾ ਆਚਾਰ ਬਹੁਤ ਚਟਪਟਾ ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਅਤੇ ਇਸ ਨੂੰ ਬਣਾਉਣਾ ਬਹੁਤ ਆਸਾਨ ਹੈ। ਆਚਾਰ ਬਣਾਉਣ ਦੇ ਲਈ ਅਸੀਂ ਇੱਥੇ ਅੱਧਾ ਕਿਲੋ ਦੇ ਕਰੀਬ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਕੇ ਇਹਨਾਂ ਦਾ ਪਾਣੀ ਸੁਕਾ ਲਿਆ ਹੈ। ਮਿਰਚਾਂ ਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਮਿਰਚਾਂ ਨੂੰ ਅਸੀਂ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਿਆ ਹੈ। ਇੱਥੇ ਅਸੀਂ ਇੱਕ ਪੈਨ ਲਿਆ ਹੈ। ਪੈਨ ਦੇ ਵਿੱਚ ਅਸੀਂ ਕੁਝ ਸੁੱਕੇ ਮਸਾਲੇ ਭੁੰਨਾਂਗੇ। ਥੋੜ੍ਹੀ ਜਿਹੀ ਅਸੀਂ ਸੌਂਫ ਲਈ ਹੈ, ਸਾਬਤਾ ਧਨੀਆ ਲਿਆ ਹੈ, ਥੋੜ੍ਹੀ ਜਿਹੀ ਅਸੀਂ ਅਜਵਾਇਣ ਲਈ ਹੈ, ਮੇਥੇ ਲਏ ਹਨ ਅਤੇ ਥੋੜ੍ਹੀ ਜਿਹੀ ਅਸੀਂ ਇੱਥੇ ਰਾਈ ਲਈ ਹੈ। ਮਸਾਲਿਆਂ ਨੂੰ ਅਸੀਂ ਹਲਕਾ ਜਿਹਾ ਰੋਸਟ ਕਰ ਲੈਣਾ ਹੈ। ਮਸਾਲੇ ਸਾਡੇ ਰੋਸਟ ਹੋ ਚੁੱਕੇ ਹਨ। ਗੈਸ ਦਾ ਫਲੇਮ ਅਸੀਂ ਬੰਦ ਕਰਕੇ ਥੋੜ੍ਹੀ ਦੇਰ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ। ਇੱਥੇ ਅਸੀਂ ਪੈਨ ਵਿੱਚ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ ਅਤੇ ਇਸ ਦਾ ਕੱਚਾਪਨ ਖਤਮ ਕਰਕੇ ਇਸ ਨੂੰ ਠੰਡਾ ਕਰਨਾ ਹੈ। ਮਸਾਲੇ ਸਾਡੇ ਠੰਡੇ ਹੋ ਚੁੱਕੇ ਹਨ। ਹੁਣ ਅਸੀਂ ਮਿਕਸੀ ਵਿੱਚ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਮਸਾਲੇ ਸਾਡੇ ਇਸ ਤਰ੍ਹਾਂ ਦਰਦਰੇ ਹੋਣੇ ਚਾਹੀਦੇ ਹਨ, ਬਹੁਤ ਜ਼ਿਆਦਾ ਬਰੀਕ ਅਸੀਂ ਇਹਨਾਂ ਨੂੰ ਨਹੀਂ ਪੀਸਣਾ। ਤੇਲ ਵੀ ਸਾਡਾ ਠੰਡਾ ਹੋ ਚੁੱਕਾ ਹੈ। ਕਿਸੇ ਵੱਡੇ ਬਾਉਲ ਵਿੱਚ ਅਸੀਂ ਕੱਟੀਆਂ ਹੋਈਆਂ ਮਿਰਚਾਂ ਪਾ ਕੇ 2 ਚਮਚ ਇਸ ਵਿੱਚ ਅਸੀਂ ਤੇਲ ਪਾ ਕੇ ਤੇਲ ਦੇ ਨਾਲ ਮਿਰਚਾਂ ਨੂੰ ਚੰਗੀ ਤਰ੍ਹਾਂ ਕੋਟ ਕਰ ਲੈਣਾ ਹੈ। ਹੁਣ ਅਸੀਂ ਪੀਸੇ ਹੋਏ ਮਸਾਲੇ ਮਿਰਚਾਂ ਵਿੱਚ ਪਾ ਦੇਵਾਂਗੇ। ਟੇਸਟ ਦੇ ਹਿਸਾਬ ਨਾਲ ਅਸੀਂ ਇੱਥੇ ਨਮਕ ਪਾ ਲੈਣਾ ਹੈ। ਮੈਂ ਇੱਥੇ ਛੋਟੇ 2 ਚਮਚ ਨਮਕ ਦੇ ਪਾਏ ਹਨ। ਥੋੜ੍ਹੀ ਜਿਹੀ ਅਸੀਂ ਹਲਦੀ ਪਾਈ ਹੈ। 1.5 ਚਮਚ ਅਸੀਂ ਇੱਥੇ ਕਸ਼ਮੀਰੀ ਲਾਲ ਮਿਰਚ ਦਾ ਪਾਇਆ ਹੈ। ਕਸ਼ਮੀਰੀ ਲਾਲ ਮਿਰਚ ਨਾਲ ਆਚਾਰ ਦਾ ਕਲਰ ਬਹੁਤ ਵਧੀਆ ਬਣ ਜਾਂਦਾ ਹੈ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵੱਡੇ 2-3 ਚਮਚ ਅਸੀਂ ਇੱਥੇ ਸਿਰਕੇ ਦੇ ਲਏ ਹਨ। ਸਿਰਕਾ ਪਾਉਣ ਦੇ ਨਾਲ ਆਚਾਰ ਵਿੱਚ ਖਟਾਸ ਆ ਜਾਂਦੀ ਹੈ ਅਤੇ ਆਚਾਰ ਬਹੁਤ ਟੇਸਟੀ ਬਣਦਾ ਹੈ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਆਚਾਰ ਸਾਡਾ ਬਣ ਕੇ ਤਿਆਰ ਹੈ। ਤੁਸੀਂ ਹੁਣ ਇਸ ਨੂੰ ਕਿਸੇ ਕੱਚ ਦੇ ਜਾਰ ਵਿੱਚ ਪਾ ਕੇ ਰੱਖ ਸਕਦੇ ਹੋ। ਕੱਚ ਦੇ ਜਾਰ ਵਿੱਚ ਆਚਾਰ ਖਰਾਬ ਨਹੀਂ ਹੁੰਦਾ। ਆਚਾਰ ਸਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.